ਮਾਂ ਪਿਓ ਦੀ ਅਸੀਸ ਪੈਸੇ ਪੈਸੇ ਧਨ ਦੌਲਤ ਪਦਾਰਥਾਂ ਨਾਲੋਂ ਵੱਡੀ ਹੈ। ਗਰੀਬ ਦੀ ਅਸੀਸ ਪੈਸਿਆਂ ਨਾਲੋਂ ਵੱਡੀ ਹੈ। ਉਹਦੀ ਦਿੱਤੀ ਹੋਈ ਦੌਲਤ ਦੇ ਵਿੱਚੋਂ ਕਿਸੇ ਲੋੜਵੰਦ ਦੀ ਹੈਲਪ ਕਰੋਗੇ ਨਾ, ਮਦਦ ਕਰੋਗੇ, ਜੇ ਮੰਨ ਲਓ ਤੁਸੀਂ ਹਜ਼ਾਰ ਲਾਇਆ, ਸੱਚ ਜਾਣਿਓ ਕੁਝ ਟਾਈਮ ਦੇ ਵਿੱਚ ਹੀ ਤੁਹਾਨੂੰ ਉਹਦਾ ਦਸ ਗੁਣਾ ਮਿਲ ਜੂਗਾ। ਦਿੰਦਾ ਉਹ ਉਹ ਰੱਖਦਾ ਨਹੀਂ, ਉਹ ਮੋੜ ਕੇ ਦਿੰਦਾ, ਕਿਉਂਕਿ ਉਹਨੂੰ ਪਤਾ ਕਿ ਮੇਰਾ ਇਹ ਪੁੱਤ ਚੰਗੇ ਥਾਂ ਤੇ ਲਾਉਂਦਾ, ਤੇ ਫਿਰ ਉਹ ਹੋਰ ਖਜ਼ਾਨੇ ਭਰ ਦਿੰਦਾ। ਉਹ ਜਿਵੇਂ ਆਪਾਂ ਇਤਿਹਾਸ ਦੇ ਵਿੱਚ ਤੁਸੀਂ ਸੁਣਿਆ, ਚੇਤੇ ਹੋਵੇਗਾ, ਗੁਰੂ ਰਾਮਦਾਸ ਭਾਈ ਜੇਠਾ ਜੀ ਨੇ ਨਾ ਜਦੋਂ ਨਾਨੀ ਉਹਨਾਂ ਨੂੰ ਲੈ ਗਈ ਨਾ ਆਪਣੇ ਪਿੰਡ ਨਾਲ, ਘੁੰਗਣੀਆਂ ਬਣਾ ਕੇ ਦਿੰਦੀ ਹੈ, ਘੁੰਗਣੀਆਂ ਸਾਬੇ 'ਚ ਪਾ ਕੇ ਦੇ ਦਿੰਦੀ ਆ, ਉਹ ਵੇਚ ਕੇ ਆ ਜਾਂਦੇ। ਜਿੰਨੀ ਕੁ ਬਟਕ ਹੁੰਦੀ ਹੈ ਉਹਦੇ ਨਾਲ ਨਾ ਉਹ ਆਪਣਾ ਰੋਟੀ ਟੁੱਕ ਦਾ ਗੁਜ਼ਾਰਾ ਦੋਹੇ ਜੀ ਚਲਾਈ ਜਾਂਦੇ ਹੈ। ਇੱਕ ਦਿਨ ਨਾ ਮਹਾਤਮਾ ਆ ਗਏ, ਗੁਰੂ ਕੇ ਸਿੱਖ ਕਹਿ ਲਈਏ, ਮਹਾਤਮਾ ਕਹਿ ਲਈਏ, ਉਹਨਾਂ ਨੇ ਘੁੰਗਣੀਆਂ ਮੰਗੀਆਂ। ਉਹ ਤਾਂ ਪ੍ਰਮਾਤਮਾ ਨੇ ਖੇਡ ਰਚਾਈ ਸੀ। ਕਹਿੰਦਾ ਜੀ ਲਓ ਹਾਜ਼ਰ ਨੇ। ਉਹ ਕਹਿਣ ਲੱਗੇ ਸਾਡੇ ਕੋਲੇ ਭਾਈ ਕੁਝ ਦੇਣ ਨੂੰ ਨਹੀਂ ਹੈ ਤੇਰੇ ਕੋਲੇ, ਸਾਡੇ ਕੋਲੇ ਤੈਨੂੰ ਦੇਣ ਨੂੰ ਕੋਈ ਪੈਸੇ ਨਹੀਂ ਹਨ, ਹਾਂ ਅਸੀਸਾਂ ਜ਼ਰੂਰ ਨੇ। ਹੁਣ ਦੁੱਖਾਂ ਦਾ ਝੰਬਿਆ ਹੋਇਆ ਸੀ ਤੇ ਨਾਨੀ ਨੇ ਸਿਖਾਇਆ ਹੋਇਆ ਸੀ, ਜਿਹੜੀਆਂ ਕਬੀਲਦਾਰੀਆਂ ਨੇ ਨਾ ਬੰਦੇ ਨੂੰ ਬਹੁਤ ਕੁਝ ਸਿਖਾ ਜਾਂਦੀਆਂ ਛੋਟੀ ਉਮਰ ਦੇ ਵਿੱਚ। ਤੇ ਬਾਬਾ ਜੇਠਾ ਜੀ ਨੇ ਨਾ ਜਦੋਂ ਉਹਨਾਂ ਨੇ ਇਹ ਬਚਨ ਕੀਤਾ ਕਿ ਸਾਡੇ ਕੋਲੇ ਪੈਸਾ ਤਾਂ ਹੈ ਨਹੀਂ, ਸਾਡੇ ਕੋਲੇ ਤਾਂ ਕੱਲੀਆਂ ਅਸੀਸਾਂ ਨੇ, ਉਹ ਕਹਿੰਦੇ ਜੀ ਪੈਸਿਆਂ ਨਾਲੋਂ ਵੱਡੀਆਂ ਨੇ ਅਸੀਸਾਂ। ਆਪਾਂ ਵੀ ਚੇਤੇ ਰੱਖੀਏ, ਕਿਸੇ ਗਰੀਬ ਦੀ ਜਾਂ ਕਿਸੇ ਵੱਡੇ ਦੀ ਅਸੀਸ ਹੈ ਪੈਸਿਆਂ ਨਾਲੋਂ ਕਿਤੇ ਵੱਡੀਆਂ ਨੇ ਪਿਆਰਿਓ। ਮਾਂ ਪਿਓ ਦੀ ਅਸੀਸ ਪੈਸੇ ਪੈਸੇ ਧਨ ਦੌਲਤ ਪਦਾਰਥਾਂ ਨਾਲੋਂ ਵੱਡੀ ਹੈ। ਗਰੀਬ ਦੀ ਅਸੀਸ ਪੈਸਿਆਂ ਨਾਲੋਂ ਵੱਡੀ ਹੈ, ਲੋੜਵੰਦ ਦੀ ਅਸੀਸ। ਤੇ ਉਹਨਾਂ ਨੇ ਨਾ ਘੁੰਗਣੀਆਂ ਖਾਧੀਆਂ, ਸਾਬਾ ਖਾਲੀ ਕਰਕੇ ਨਾ ਅੱਜ ਕੋਈ ਬਟਕ ਨਹੀਂ, ਸਾਰੀਆਂ ਉਹਨਾਂ ਨੂੰ ਖਵਾਤੀਆਂ। ਤੇ ਜਦੋਂ ਘਰ ਆਇਆ ਬਾਬਾ ਜੇਠਾ, ਨਾਨੀ ਨੇ ਛਾਤੀ ਨਾਲ ਲਾਇਆ, ਰੋਜ਼ ਛਾਤੀ ਨਾਲ ਲਾਉਂਦੀ ਹੈ, ਆ ਗਿਆ ਮੇਰਾ ਪੁੱਤ ਸ਼ੇਰ ਕਮਾਊ ਪੁੱਤ? ਹਾਂ ਬੇਬੇ ਆ ਗਿਆ। ਪੁੱਤ ਅੱਜ ਕਿੰਨੀ ਕੁ ਬਟਕ ਹੋਈ? ਕਹਿੰਦਾ ਹੋਈ ਵੀ ਹੈ ਤੇ ਹੋਈ ਵੀ ਨਹੀਂ। ਨਾਨੀ ਕਹਿੰਦੀ ਇਹ ਕਿਵੇਂ? ਬਾਬਾ ਜੇਠਾ ਕਹਿਣ ਲੱਗਿਆ ਹੋਈ ਇਉਂ ਨਹੀਂ ਕਿ ਅੱਜ ਕੋਈ ਪੈਸਾ ਨਹੀਂ ਵੱਟਿਆ ਘੁੰਗਣੀਆਂ ਬਦਲੇ, ਤੇ ਬੇਬੇ ਕਹਿੰਦੀ ਫਿਰ ਹੋਈ ਕਿਵੇਂ ਐ? ਕਹਿੰਦਾ ਬੇਬੇ ਅੱਜ ਬਟਕ ਇਉਂ ਹੋਈ ਐ, ਅੱਜ ਉਹਨਾਂ ਨੇ ਨਾ ਜਿਨ੍ਹਾਂ ਨੂੰ ਮੈਂ ਘੁੰਗਣੀਆਂ ਸੁਕਾਈਆਂ ਨੇ, ਉਹਨਾਂ ਨੇ ਐ ਪੰਡਾਂ ਭਰ ਭਰ ਕੇ ਨਾ ਮੈਨੂੰ ਅਸੀਸਾਂ ਦਿੱਤੀਆਂ ਨੇ, ਅਸੀਸਾਂ ਦੀ ਬਟਕ ਲੈ ਕੇ ਆਇਆ। ਬੇਬੇ ਨੇ ਨਾ ਘੁੱਟ ਕੇ ਛਾਤੀ ਨਾਲ ਲਾ ਲਿਆ ਵੀ ਮੇਰਿਆ ਲਾਲ, ਇਹ ਤਾਂ ਬਾਹਲੀ ਵੱਡੀ ਦੌਲਤ ਹੈ। ਤੇ ਛਾਤੀ ਨਾਲ ਲਾ ਕੇ ਨਾ ਅੱਖਾਂ ਚੋਂ, ਨੇਤਰਾਂ ਦੇ ਵਿੱਚੋਂ ਵਿਰਾਗ ਦਾ ਜਲ ਵਹਿ ਤੁਰਿਆ ਤੇ ਪ੍ਰਮਾਤਮਾ ਨੂੰ, ਅਕਾਲ ਪੁਰਖ ਨੂੰ ਬੇਨਤੀ ਕੀਤੀ, ਮੇਰਿਆ ਮਾਲਕਾ, ਜੇ ਇਹਨੂੰ ਦਿਲ ਐਡਾ ਦਿੱਤਾ ਹੈ ਨਾ ਤਾਂ ਇਹਦਾ ਘਰ ਵੀ ਐਡਾ ਬਣਾ, ਇਹਦੇ ਕੋਲੇ ਦੌਲਤ ਦੇ ਖਜ਼ਾਨੇ ਵੀ ਐਡੇ ਹੋਣ ਕਿ ਦੁਨੀਆ ਇਹਦੇ ਚਰਨਾਂ 'ਚ ਆ ਕੇ ਢਹੇ। ਜੇ ਇਹਨੂੰ ਦਿਲ ਤਾਂ ਬਹੁਤ ਵੱਡਾ ਦੇ ਦਿੱਤਾ ਤੈਂ, ਪਰ ਇਹਦੇ ਖਜ਼ਾਨੇ ਛੋਟੇ ਨੇ, ਘੁੰਗਣੀਆਂ ਜੋਗੇ ਹੀ ਹੈ। ਇਹਨੂੰ ਜੇ ਐਡਾ ਦਿਲ ਦਿੱਤਾ ਨਾ ਮੇਰਿਆ ਮਾਲਕਾ, ਇਹਦੇ ਖਜ਼ਾਨੇ ਵੀ ਵੱਡੇ ਕਰ। ਉਹ ਅਸੀਸ ਸੀ ਨਾਨੀ ਦੀ ਤੇ ਉਹਨਾਂ ਲੋੜਵੰਦ ਜੀਵਾਂ ਦੀ, ਅੰਦਰੋਂ ਭੁੱਖਿਆਂ ਦੀ ਅਸੀਸ। ਤੇ ਅੱਜ ਦੇਖੋ ਧੰਨ ਗੁਰੂ ਰਾਮਦਾਸ ਦੇ ਘਰ ਵਰਗਾ ਕਿਸੇ ਦਾ ਘਰ ਹੈ? ਸੋਨੇ ਦਾ ਘਰ ਹੈ। ਲੱਖਾਂ ਪ੍ਰਾਣੀ ਰੋਜ਼ ਉੱਥੇ ਰਹਿੰਦੇ ਨੇ, ਰੋਜ਼ ਪ੍ਰਾਣੀ ਲੰਗਰ ਛਕਦੇ ਨੇ, ਐਡਾ ਵੱਡਾ ਘਰ ਹੈ। ਇੱਕ ਘੁੰਗਣੀ ਹੀ ਆਪਾਂ ਦੇਖ ਲਓ, ਇੱਥੋਂ ਸਿੱਖਿਆ ਲਿਆ ਕਰੀਏ ਇਤਿਹਾਸ ਤੋਂ। ਘੁੰਗਣੀਆਂ ਲੋੜਵੰਦਾਂ ਨੂੰ ਦੇਖੋ, ਨਾਲੇ ਇਹ ਪਤਾ ਹੈ ਕਿ ਸਾਨੂੰ ਮੈਂ ਜੇ ਬਟਕ ਨਹੀਂ ਲੈ ਕੇ ਜਾਵਾਂਗਾ, ਨਾ ਤਾਂ ਆਥਣੇ ਚੁੱਲ੍ਹਾ ਤਪਣਾ, ਨਾ ਕੱਲ੍ਹ ਨੂੰ ਬਟਕ ਕਰਨ ਵਾਸਤੇ, ਗੁਜ਼ਾਰਾ ਕਰਨ ਵਾਸਤੇ ਘੁੰਗਣੀਆਂ ਖਰੀਦੀਆਂ ਜਾਣੀਆਂ, ਭੁੱਖੇ ਰਹਿਣਾ ਪਵੇਗਾ। ਫੇਰ ਵੀ ਉਹਨੇ ਆਪਣੀ ਭੇਟਾ ਦਿੱਤੀ ਤੇ ਅੱਜ ਖਜ਼ਾਨੇ ਦੇਖੋ ਕਿੰਨੇ ਭਰੇ ਹੋਏ ਐ। ਧੰਨ ਗੁਰੂ ਨਾਨਕ ਨੇ ਉਹਨੂੰ ਕਿੰਨਾ ਕਰਕੇ ਮੋੜਿਆ, ਜੇਠੇ ਤੋਂ ਰਾਮਦਾਸ ਬਣਾ ਦਿੱਤਾ ਨਾ। ਸਾਡੇ ਕੋਲੇ ਤੇ ਢੋਲ ਭਰੇ ਪਏ ਹੁੰਦੇ ਨੇ, ਸਾਲ ਛੇ ਮਹੀਨਿਆਂ ਦਾ ਹੁੰਦਾ ਹੈ। ਸਾਡੇ ਕੋਲੇ ਤੇ ਮਹੀਨੇ ਦੇ ਮਹੀਨੇ ਬਹੁਤ ਪੈਸਾ ਆਉਂਦਾ, ਜੇ ਉਹਦੇ ਚੋਂ ਦਸਵੰਧ ਕੱਢ ਦਿਆ ਕਰੀਏ, ਗੁਰੂ ਹੋਰ ਵਧਾ ਕੇ ਦੇਗਾ। ਅਸੀਂ ਸਭ ਕੁਝ ਹੁੰਦਿਆਂ ਹੋਇਆਂ ਵੀ ਕਹਿ ਦਿੰਦੇ ਹਾਂ ਕੁਝ ਨਹੀਂ ਹੈ। ਪਿਆਰਿਓ, ਭਾਵੇਂ ਕੋਈ ਆਪਣਾ ਮੰਗੇ, ਭਾਵੇਂ ਕੋਈ ਪਰਾਇਆ ਮੰਗੇ, ਇਹ ਬਚਨ ਨਾ ਕਦੇ ਕਿਹਾ ਕਰੋ ਕਿ ਕੁਝ ਵੀ ਨਹੀਂ ਹੈ। ਇਹ ਕਿਹਾ ਕਰੋ ਕਿ ਬਹੁਤ ਕੁਝ ਦਿੱਤਾ ਹੋਇਆ ਮਾਲਕ ਦਾ, ਬਸ ਬਹੁਤ ਰਹਿਮਤਾਂ ਨੇ ਸਾਨੂੰ। ਨਾਲੇ ਕਈਆਂ ਨੂੰ ਐ ਨਹੀਂ ਪਤਾ ਹੁੰਦਾ, ਪਤਾ ਨਹੀਂ ਕਿ, ਕਿ ਕਿੰਨਾ ਕੁ ਸਾਡੇ ਕੋਲੇ ਹੈ, ਬਹੁਤ ਹੁੰਦਾ, ਫੇਰ ਵੀ ਅਸੀਂ ਨਾ ਝਾੜੂ ਫੇਰ ਦਿੰਦੇ ਆ ਕਿ ਕੁਝ ਨਹੀਂ। ਉਹ ਨਾ ਫਿਰ ਸਾਡੀ ਜੈਸੀ ਭਾਸ਼ਾ ਹੁੰਦੀ ਹੈ, ਜੈਸੀ ਸਾਡੀ ਨੀਤ ਹੁੰਦੀ ਹੈ, ਮਾਲਕ ਫਿਰ ਥੋੜ੍ਹੇ ਸਮੇਂ 'ਚ ਉੱਥੇ ਹੀ ਲਿਜਾ ਸਿੱਟਦਾ ਹੈ, ਕੁਛ ਨਹੀਂ ਹੁੰਦਾ ਹੁੰਦਾ ਫਿਰ। ਗੁਰੂ ਰਾਮਦਾਸ ਨੇ ਆਪ ਭੁੱਖੇ ਰਹਿ ਕੇ ਉਹਨਾਂ ਦਾ ਢਿੱਡ ਭਰਿਆ, ਘੁੰਗਣੀਆਂ ਦੇ ਬਦਲੇ ਸਿਉਣੇ ਦਾ ਘਰ ਦੇਤਾ।
ਸੇਵਾ ਸਿਮਰਨ ਨਾਲ ਐਡੇ ਲੰਗਰ ਦੇ ਦਿੱਤੇ, ਕੁਆਂਟਲਾਂ ਦੇ ਕੁਆਂਟਲਾਂ ਦੇ ਹਿਸਾਬ ਦੇ ਨਾਲ ਸਬਜ਼ੀ ਰੋਜ਼ਾਨਾ ਬਣਦੀ ਆ ਉਹਦੇ ਲੰਗਰ ਦੇ ਵਿੱਚ। ਦੁਨੀਆ ਦੇ ਵਿੱਚ ਕਿਤੇ ਐਸਾ ਵਰਲਡ ਦੇ ਵਿੱਚ ਕੋਈ ਧਾਰਮਿਕ ਸਥਾਨ ਨਹੀਂ ਜਿੱਥੇ ਇੰਨਾ ਲੰਗਰ ਰੋਜ਼ ਤਿਆਰ ਹੁੰਦਾ ਹੋਵੇ। ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਇੱਕੋ ਇੱਕ ਸਥਾਨ ਹੈ, ਮੇਰੇ ਧੰਨ ਗੁਰੂ ਸਾਹਿਬ ਸਾਹ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਘਰ। ਸੋ ਇਸ ਕਰਕੇ ਦਸਵੰਧ ਜ਼ਰੂਰ ਕੱਢਿਆ ਕਰੀਏ ਪਿਆਰਿਓ, ਉਹਦੀ ਰਜ਼ਾ ਦੇ ਵਿੱਚ ਰਹਿਆ ਕਰੀਏ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਨਾ ਉਹਦੇ ਹੁਕਮ ਵਿੱਚ ਚੱਲ ਕੇ ਉਹਦਾ ਸ਼ੁਕਰਾਨਾ ਕਰਿਆ ਕਰੀਏ।